i show up I don't ever slow up, no I don't take shit I got no love for the fakeness If you wanna play tough and wanna hate this I'll always show up and make a statement I don't ever slow up, no I don't take shit I got no love for the is If you wanna play tough and wanna hate this I'll always show up and make a statement Everything I do, so instinctive and so passionate I'm more so descriptive like a narrative. I got to bend better against people who tend to be negative when you should be getting up. ਆ ਵੀ ਨੂੰ ਪਤਾ ਹੈ ਕਿ ਲੋੜ ਦਾ ਹਥਿਆਰ ਬਿਲਕੁਲ ਸਿਰ ਤੇ ਆ ਤੇ ਇਸ ਹਥਿਆਰ ਦੇ ਵਿੱਚ ਲੁਕੀ ਜਿਹੜੇ ਮਾੜੇ ਅਸਰ ਨੇ ਉਹ ਚਾਈਨ ਸਟ੍ਰਿੰਗ ਦਾ ਇਸਤੇਮਾਲ ਕਰਦੇ ਆ ਪਤੰਗबाजी ਕਰਨ ਵੇਲੇ ਜੋ ਸਾਡੇ ਮਾਨਯੋਗ ਕਮਿਸ਼ਨ ਸਾਹਿਬ ਸਰਗਪ੍ਰੀਤ ਸਿੰਘ ਢੁੱਲਰ ਜੀ ਅਮਨ ਦੀ ਬਲਾਂ ਵਿਸ਼ੇਸ਼ ਅਧਿਕਾਰੀ ਕਿ ਜਿਹੜੇ ਚਾਈਨ ਸਟ੍ਰਿੰਗ ਨੂੰ ਬੈਨ ਕੀਤਾ ਗਿਆ ਹੈ ਇਦਾਂ ਗੁਡੀ ਨਹੀਂ ਉੱਡੰਦੀ ਨਹੀਂ ਸੋ ਇਸ ਮੌਨ ਦੇ ਵਿੱਚ ਅਸੀਂ ਅੱਜ ਤੇ ਮੇਰੇ ਨਾਲ ਐਸਐਚਓ ਸੀ ਜਿਵੇਂ ਰਾਜਨ ਕੌਰ ਜੀ ਅਸੀਂ گاਉਂ ਨੂੰ ਸਪੈਸ਼ਲਿਸਟ ਹਾਇਰ ਕਰਕੇ ਤੇ ਲੈ ਕੇ ਤੇ ਆਪਣੇ ਪੁਨਿਸਟੇਸ਼ਨ ਸੀ ਜਿਵੇਂ ਦੀ ਬਿਲਡਿੰਗ ਤੋਂ ਆਸ-ਪਾਸ ਏਰੀਆ ਜਿਹੜੀ ਗੁਡੀ ਉੱਡ ਰਹੀ ਆ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਜਿੱਥੇ ਕਿਤੇ ਵੀ ਚਾਈਨਿੰਗ ਸਟ੍ਰਿੰਗਸ ਹਿਸਟਿੰਗ ਦਾ ਇਸਤੇਮਾਲ ਹੁੰਦਾ ਉਥੇ ਅਸੀਂ ਆਪਣੀ ਪੁਨਿਸਪਾਰਟੀ ਭੇਜ ਕੇ ਉਹਨਾਂ ਨੂੰ ਫੜ ਕੇ ਯੋਗ ਕਰ ਵੀ ਕਰਦੇ ਰਾਵਾਂਗੇ ਸੋ ਮੈਂ ਆਪ ਜੀ ਦੇ ਮਹਾਗਮ ਤੋਂ ਲੋਕਾਂ ਨੂੰ ਅਸੀਂ ਬੇਨਤੀ ਕਰਦਾ ਕਿ ਚਾਈਨੈਸ ਸਟਿੰਗ ਦਾ ਇਸਤੇਮਾਲ ਨਾ ਕਰੋ ਤੇ ਜਿਹੜੀ ਲੋਕਲ ਡੋਰ ਬੰਦੀ ਹੈ ਜਿਹੜੀ ਕਿ ਫੈਸਟੀਵਲ ਦੇ ਦੌਰਾਨ ਅਸੀਂ ਉਡੀਆਂ ਢਾਉਣੇ ਆ ਉਹਦੇ ਨਾਲ ਹੀ ਆਪਣੀ ਪਤੰਗबाजी ਕਰਨ ਥੈਂਕ ਯੂ ਧੰਨਵਾਦ